ਸਤਿ ਸ਼੍ਰੀ ਅਕਾਲ ਹਰਮੀਤ ਬਾਈ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਹੋਰ ਹਰਮੀਤ ਬਾਈ, ਠੀਕ ਹੋ?
ਹਾਂ ਵੀਰ ਜੀ, ਬਹੁਤ
ਵੀਰ ਜੀ, ਜਿਹੜਾ ਅੱਜ ਇੱਥੇ ਧਨੌਲੇ 3 ਤਰੀਕ ਨੂੰ ਬੇਇਨਸਾਫੀ ਹੋਈ ਆ, ਹਨਾ?
ਹਾਂਜੀ ਵੀਰ ਜੀ, ਹਾਂਜੀ।
ਉਹਦੇ ਬਾਰੇ ਆਪਾਂ ਯਾਰ ਬਾਈ ਝੋਟਿਆਂ ਦਾ ਨਹੀਂ ਕੋਈ ਕਸੂਰ ਕੱਢਣਾ ਚਾਹੁੰਦੇ।
ਹਾਂਜੀ, ਹਾਂਜੀ।
ਦੇਖ, ਝੋਟਿਆਂ ਵਾਲੇ ਸਾਰੇ ਭਰਾ ਨੇ।
ਠੀਕ ਹੈ ਵੀਰ।
ਪਰ ਜੱਜਮੈਂਟ ਤੇ ਬਾਈ ਐਡਾ ਕੁ ਮਨ ਦੁਖੀ ਹੋਇਆ। ਬਾਈ ਜੇ ਮੈਂ ਮੇਰੇ ਕੰਮ ਦੀ ਕਰਾਂ, ਮੈਂ ਘੋੜਿਆਂ ਦਾ ਕੰਮ ਕਰਦਾ ਮੇਨ।
ਠੀਕ ਹੈ ਵੀਰ ਜੀ।
ਜਾਂ ਘੋੜਿਆਂ ਦੀ ਮੈਂ ਡਾਕਟਰੀ ਕਰਦਾ।
ਹਾਂਜੀ, ਹਾਂਜੀ।
ਮੇਰਾ ਸ਼ੌਂਕ ਹੈ ਨੀਲੀ ਰਾਵੀ ਰੱਖਣ ਦਾ ਵੀਰੇ।
ਠੀਕ ਹੈ।
ਉਹ ਛੱਡ ਕੇ ਬਾਈ ਮੈਂ ਆਪਦਾ ਸਮਾਂ ਕੱਢ ਕੇ ਮੈਂ ਇੱਥੇ ਆਇਆ।
ਸਹੀ ਗੱਲ ਆ ਬਾਈ।
ਇੱਥੇ ਵੀਰੇ ਸਾਰੀ ਦੁਨੀਆ ਕਹਿੰਦੀ ਸੀ ਵੀ ਇਹ ਝੋਟਾ ਤੇ ਇਹ ਕੁਝ ਕਰਨਗੇ, ਹਨਾ?
ਹਾਂਜੀ, ਜ਼ਰੂਰ ਵੀਰ।
ਦੇਖੋ, ਸਾਨ੍ਹਾਂ ਨਾਲ ਵੀਰੇ ਆਪਾਂ ਨੂੰ ਕੋਈ ਵਿਤਕਰਾ ਨਹੀਂ।
ਕੋਈ ਨਹੀਂ ਵੀਰੇ,
ਜਿਹੜਾ ਪਹਿਲੇ, ਦੂਜੇ, ਤੀਜੇ ਤੇ ਆ ਗਏ, ਉਹਨਾਂ ਨਾਲ ਕੋਈ ਨਹੀਂ।
ਸਹੀ ਗੱਲ ਆ।
ਪਰ ਜਿਹੜੇ ਨੰਬਰ ਇਹਨਾਂ ਨੂੰ ਦੇਣਾ ਚਾਹੁੰਦੇ ਸੀ, ਉਹ ਸਹੀ ਨਹੀਂ।
ਨਹੀਂ।
ਕਾਰਨ ਬਾਈ ਦੁੱਖ ਕੀ ਆ ਹਰਮੀਤ ਬਾਈ, ਕਿ ਜਿਹੜਾ ਨੰਬਰ ਜੇ ਸਹੀ ਸੀ ਜੱਜਮੈਂਟ, ਜਦੋਂ 4 ਨੰਬਰਾਂ ਨੇ ਇਤਰਾਜ਼ ਲਾਇਆ ਤੇ ਉਹਨੂੰ ਤੀਜਾ ਦੇਤਾ।
ਹਾਂਜੀ, ਹਾਂਜੀ ਵੀਰ ਜੀ। ਹਾਂਜੀ, ਹਾਂਜੀ।
ਤੇ ਇਹਦਾ ਕਰਕੇ ਵੀਰੇ ਅਸੀਂ ਭਰਾਵਾਂ ਨੂੰ ਬੇਨਤੀ ਕਰਦੇ ਹਾਂ, ਜੇ ਤੁਸੀਂ ਆਪਦੇ ਚੰਗੇ, ਅਸੀਂ ਨੀਲੀ ਰਾਵੀ ਵਾਲਿਆਂ ਨੂੰ ਕਹਿੰਦੇ ਆ, ਆਪਦੇ ਸਾਨ੍ਹਾਂ ਦੀ ਬੇਇੱਜ਼ਤੀ ਨਹੀਂ ਕਰਵਾਉਣੀ ਤੇ ਇੱਥੇ ਧਨੌਲੇ ਨਾ ਆਇਓ।
ਹਾਂਜੀ।
ਅਸੀਂ ਤਾਂ ਬਦਨਾਮੀ ਕਰਵਾ ਚੁੱਕੇ ਆ ਬਈ, ਸਾਨੂੰ ਪੈਸਿਆਂ ਦੇ ਮੈਡਲ ਲੈਣ ਨਾਲ ਨਹੀਂ ਬਾਈ, ਸਾਰੀ ਦੁਨੀਆ ਨੂੰ ਪਤਾ ਵੀ ਸਟਾਰ ਕੀ ਆ, ਆਵਾਜ਼ ਕੀ ਆ।
ਨਹੀਂ, ਨਹੀਂ। ਆਵਾਜ਼ ਕੀ ਆ।
ਹਨਾ ਬਾਈ, ਕਿੰਨਾ ਇਹਦੀਆਂ ਮਾਵਾਂ ਦਾ ਰਿਕਾਰਡ ਦਾ ਦੁੱਧ, ਤਿੰਨ ਤਿੰਨ ਪੀੜ੍ਹੀਆਂ ਦਾ।
ਹਾਂਜੀ, ਹਾਂਜੀ।
ਤੇ ਐਵੇਂ ਇਕੱਲੇ ਫੁੱਲ ਲਾ ਕੇ ਹਰਮੀਤ ਬਾਈ, ਸੀਮਨ ਵੇਚਣ ਦਾ ਆਪਣਾ ਕੋਈ ਫੋਕਸ ਨਹੀਂ ਹੈ ਨਾ।
ਹਾਂਜੀ, ਹਾਂਜੀ। ਸਹੀ ਗੱਲ ਹੈ।
ਆਪਣਾ ਨਸਲ ਸੁਧਾਰਨ ਦਾ।
ਹਾਂਜੀ, ਹਾਂਜੀ।
ਤੁਸੀਂ ਦੱਸ ਦਿਓ ਹਰਮੀਤ ਬਾਈ, ਕੀ ਕਹਿਣਾ ਚਾਹੁੰਦੇ ਹੋ?
ਸੇਖੋਂ ਵੀਰੇ ਗੱਲ ਇਹ ਆ, ਸੇਖੋਂ ਵੀਰੇ ਗੱਲ ਇਹ ਆ, ਹੁਣ ਇਹ ਚੈਂਪੀਅਨ ਰਹੇ ਆ ਪਹਿਲਾਂ।
ਹਾਂਜੀ। ਹਾਂਜੀ ਬਾਈ, ਹਾਂਜੀ।
ਇਹ ਦੋ ਮੇਲਿਆਂ ਦਾ ਚੈਂਪੀਅਨ ਰਿਹਾ, ਚੈਂਪੀਅਨ ਰਿਹਾ, ਠੀਕ ਆ।
ਹਾਂਜੀ ਬਾਈ, ਬਿਲਕੁਲ ਜੀ।
ਇੱਥੇ ਆਪਣਾ ਮੇਰਾ ਇਹ ਸੀਗਾ ਵੀ ਯਾਰ ਆਪਾਂ ਇੱਥੇ ਬਸ ਸ਼ੋਅ ਕੁਆਲਿਟੀ ਕਰਕੇ ਮੁੜ ਜਾਈਏ।
ਬਿਲਕੁਲ।
ਪਰ ਲੋਕਾਂ ਦਾ ਇੱਥੇ ਇੰਨਾ ਪਿਆਰ ਮਿਲਿਆ।
ਪਿਆਰ ਮਿਲਿਆ ਜੀ।
ਕੋਈ ਮੈਨੂੰ 150-200 ਬੰਦਾ ਪੁੱਛ ਕੇ ਗਿਆ, ਬਾਈ ਜੀ ਸੀਮਨ ਮਿਲੂ? ਮੈਂ ਵੀਰੇ ਮੈਂ ਸੀਮਨ ਨਹੀਂ ਕਰਾਇਆ।
ਠੀਕ ਹੈ ਵੀਰ ਜੀ,
ਹਨਾ, ਵੀ ਚੈਂਪੀਅਨ ਜ਼ਰੂਰ ਹੈਗਾ, ਸੀਮਨ ਨਹੀਂ ਕਰਾਇਆ।
ਬਿਲਕੁਲ।
ਪਰ ਜਦੋਂ ਮੈਨੂੰ ਇੰਨਾ ਪਿਆਰ ਮਿਲਿਆ ਇੱਥੇ ਯਾਰ, ਕਹਿੰਦੇ ਬਾਈ ਜੀ ਨੂੰ ਲੈ ਕੇ ਜਾਓ ਜ਼ਰੂਰ ਅੰਦਰ।
ਹਾਂਜੀ, ਹਾਂਜੀ।
ਵੀ ਯਾਰ ਚੀਜ਼ ਆ, ਲੈ ਕੇ ਜਾਓ, ਹਨਾ।
ਬਿਲਕੁਲ।
ਜਦੋਂ ਲੋਕਾਂ ਨੇ ਆਪਾਂ ਨੂੰ ਪਿਆਰ ਬਾਈ ਜੀ।
ਦਿੱਤਾ, ਫਿਰ ਲੈ ਕੇ ਜਾਣਾ ਪੈਂਦਾ ਇਹਨਾਂ ਦਾ ਕੋਈ ਕਸੂਰ ਨਹੀਂ।
ਦੇਖੋ, ਇਹਨਾਂ ਦਾ ਕੋਈ ਕਸੂਰ ਨਹੀਂ। ਇਹ ਜਾਨਵਰ ਆ, ਦੇਖੋ ਆਪਾਂ 3-4 ਦਿਨਾਂ ਤੋਂ ਲਈ ਬੈਠੇ ਆ ਵਿਚਾਰਿਆਂ ਨੂੰ, ਜਿੱਥੇ ਖੜਾ ਲੈਂਦੇ ਆ ਖੜ ਜਾਂਦੇ, ਜਿੱਦਾਂ ਤੋਰਦੇ ਆ ਤੋਰਦੇ ਆ।
ਹਾਂਜੀ, ਹਾਂਜੀ।
ਲੋਕ ਪਿਆਰ ਦੇਣ ਵਾਲੇ ਪਿਆਰ ਦੇਈ ਜਾਂਦੇ ਆ, ਕੁਆਲਿਟੀ ਆ। ਪਰ ਜਿਹੜੇ ਜੱਜਾਂ ਨੇ ਰਿਜ਼ਲਟ ਕੱਢਿਆ ਯਾਰ, ਉਹਨਾਂ ਨੂੰ ਕੀ ਦੇਖ ਕੇ ਕੱਢਿਆ, ਸਮਝ ਨਹੀਂ ਲੱਗੀ।
ਬਾਈ, ਪਤਾ ਕੀ, ਜਿਹੜੇ
ਦੇਖੋ, ਜਿਹੜਾ ਇੱਕ ਲੰਡਾ ਝੋਟਾ, ਜਿਹਦੀ ਕੋਈ ਪਛਾਣ ਨਹੀਂ, ਕੁਛ ਨਹੀਂ, ਪੂਛ ਵੀ ਉਹਦੇ ਨਹੀਂ ਹੈ, ਉਹ ਅੱਗੇ ਜਾ ਰਿਹਾ, ਇਹਨਾਂ ਨੂੰ ਪਿੱਛੇ ਕਰ ਰਹੇ ਆ।
ਬਿਲਕੁਲ ਜੀ।
ਫਿਰ ਜਿਹੜਾ ਅਗਲੇ ਮੇਲੇ ਹੋਏ ਆ ਬਾਈ, ਜਿਨ੍ਹਾਂ ਨੇ ਉੱਥੇ ਜਿਹੜੇ ਜੱਜਾਂ ਨੇ ਚੁਣਿਆ, ਕੀ ਉਹ ਗਲਤ ਸੀਗੇ?
ਬਿਲਕੁਲ ਜੀ।
ਠੀਕ ਆ।
ਫਿਰ ਜਦ ਤੱਕ ਕਹੋ ਤੁਸੀਂ ਉਹ ਜੱਜ ਨਹੀਂ ਸਿਆਣੇ ਹੈਗੇ।
ਜੱਜ, ਹਾਂ।
ਤੇ ਜਾ ਬਾਈ ਫਿਰ ਨਾਲੇ
ਬਾਈ ਜੀ, ਬਹੁਤ ਜਿਹੜਾ ਮੈਂ ਜੱਜਾਂ ਸਾਹਿਬਾਂ ਤੇ ਬਹੁਤ ਦੁਖੀ ਆ, ਮੈਂ ਇਦਾਂ ਦੇ ਜੱਜ ਨਹੀਂ ਦੇਖੇ।
ਮੈਂ ਵੀ ਦੁਖੀ ਆ।
ਮੈਂ ਕਹਿੰਦਾ ਆਹ ਝੋਟੇ ਮੇਲਿਆਂ 'ਚ ਲੈ ਕੇ ਜਾਵਾਂਗੇ, ਇਹਨਾਂ ਦੇ ਸੀਮਨ ਆ ਰਹੇ ਨੇ, ਸੀਮਨ ਦੇਵਾਂਗੇ।
ਲੈ ਕੇ ਜਾਵਾਂਗੇ
ਮਿਲਦੇ ਆ, ਸੀਮਨ ਦੇਵਾਂਗੇ ਭਰਾਵਾਂ ਨੂੰ, ਇਹਨਾਂ ਰਿਕਾਰਡ, ਇਹਨਾਂ ਦੇ ਬੱਚੇ ਦੱਸਾਂਗੇ।
ਬਿਲਕੁਲ ਜੀ।
ਜਦੋਂ ਵੀ ਕੋਈ ਬੱਚਾ ਚਵਾਈ ਤੇ ਆਊ, ਉਹ ਵੀ ਦਿਖਾਵਾਂਗੇ।
ਦਿਖਾਵਾਂਗੇ ਜੀ।
ਠੀਕ ਹੈ ਸੇਖੋਂ ਵੀਰ?
ਹਾਂਜੀ।
ਤੇ ਜ਼ਰੂਰ ਦਿਖਾਵਾਂਗੇ, ਬਾਕੀ ਜਿਹੜੀ ਵੀਡੀਓ ਹੋਊ ਆਪਣੇ ਚੈਨਲਾਂ ਤੇ ਵੀ ਪਾਵਾਂਗੇ।
ਪਾਵਾਂਗੇ ਜੀ ਵੀਰੇ।
ਪਰ ਅਸੀਂ ਇੱਥੋਂ ਮੈਂ ਬਹੁਤ ਨਾਰਾਜ਼ ਹਾਂ ਇਸ ਮੇਲੇ ਤੋਂ, ਤੇ ਜਿੱਥੋਂ ਤੱਕ ਮੈਂ ਹੋ ਸਕਿਆ ਵੀ ਕੋਸ਼ਿਸ਼ ਕਰਾਂਗੇ ਅੱਗੇ ਤੋਂ ਨਹੀਂ
ਬਾਕੀ ਵੀਰੇ, ਮੈਂ ਡਾਕਟਰ ਗੁਰਦੀਪ ਸਿੰਘ ਸੇਖੋਂ, ਪਿੰਡ ਦਲੇਰ ਸਿੰਘ ਵਾਲੇ, ਜ਼ਿਲ੍ਹਾ ਮਾਨਸਾ। ਮੈਂ ਨੀਲੀ ਰਾਵੀ ਵਾਲੇ ਭਰਾਵਾਂ ਨੂੰ ਸਪੈਸ਼ਲ ਕਹਿਣਾ ਕਿ ਆਪਦੇ ਚੰਗੇ ਝੋਟਿਆਂ ਦੀ ਜੇ ਬਦਨਾਮੀ ਨਹੀਂ ਕਰਾਉਣੀ ਚਾਹੁੰਦੇ ਤੇ ਧਨੌਲੇ ਨਾ ਯਾਰ ਲੈ ਕੇ ਆਇਓ। ਅਸੀਂ ਤਾਂ ਬਦਨਾਮੀ ਮੰਨਣ ਵਾਲੇ ਨਹੀਂ, ਦੇਖ ਸਾਨੂੰ ਤਾਂ ਨਾ ਇਹ ਗੱਲਾਂ ਦਾ ਮਤਲਬ ਆ, ਨਾ ਹੀ ਅਸੀਂ ਇਕੱਲੇ ਝੋਟਿਆਂ ਤੇ ਨਿਰਭਰ ਆ। ਠੀਕ ਹੈ, ਪਰ ਯਾਰ ਸਾਡੇ ਨਾਲ ਜਿਹੜੀ ਬੇਇਨਸਾਫੀ ਹੋਈ ਆ, ਪਤਾ ਕੀ ਆ ਹਰਮੀਤ ਬਾਈ, ਜੇ ਠੀਕ ਆ ਅਸੀਂ ਜੱਜਾਂ ਨੂੰ ਸਹੀ ਮੰਨ ਲੈਂਦੇ, ਪਰ ਫਿਰ ਇਤਰਾਜ਼ ਲਾ ਕੇ ਚੌਥੇ ਵਾਲਾ ਤੀਜੇ ਤੇ ਕਿਉਂ ਆਉਂਦਾ?
ਬਾਈ ਜੀ, ਉਹੀ ਗੱਲ ਆ ਨਾ,
ਜਿਹੜਾ ਬੰਦਾ ਸਾਰੀ ਪੀੜ੍ਹੀਆਂ ਦੀਆਂ ਤਿੰਨ ਝੋਟਿਆਂ 'ਚ ਹੀ ਲੰਘ ਗਿਆ।
ਚਲੋ ਜੱਜਾਂ ਨੇ ਫੈਸਲਾ ਕਰਤਾ, ਐਡੀ ਛੇਤੀ ਚੇਂਜ ਕਿਵੇਂ ਹੋ ਗਿਆ?
ਚੇਂਜ ਵੀ ਹੋ ਗਿਆ।
ਕਿਉਂਕਿ ਇੱਕ ਝੋਟੇ ਨੂੰ ਉਹ ਚੌਥੇ ਪੰਜਵੇਂ ਨੰਬਰ ਤੇ ਲੈ ਕੇ ਜਾਂਦੇ ਆ, ਉਹਦੇ ਬਾਅਦ ਤੀਜੇ ਤੇ ਲਾਉਂਦੇ ਆ, ਫਿਰ ਆਪਾਂ ਵੀ ਉੱਥੇ ਲੜ ਪੈਂਦੇ ਤਾਂ ਸ਼ਾਇਦ ਇਹਨਾਂ ਨੂੰ ਵੀ ਅੱਗੇ ਲੈ ਹਾਂ, ਨਹੀਂ ਕਰਨਾ ਬਾਈ ਜੀ, ਇਹ ਕਰਨਾ ਨਹੀਂ, ਇਹ ਚੀਜ਼ ਆ, ਇਹਦਾ ਗਲਤ ਹੋਈ ਹੈ ਤਾਂ ਇਹਦਾ ਬਾਈਕਾਟ ਕਰਦੇ
ਆਪਾਂ ਵੀਰੇ ਕਰਨਾ ਨਹੀਂ ਚਾਹੁੰਦੇ। ਆਪਾਂ ਤਮਾਸ਼ਾ ਨਹੀਂ ਕਰਨਾ ਚਾਹੁੰਦੇ। ਪਤਾ ਕੀ ਵੀਰੇ, ਜੇ ਐਂ ਕਰਦੇ ਰਹਿੰਦੇ ਨਾ, ਪ੍ਰਾਈਵੇਟ ਮੇਲਿਆਂ ਤੇ ਕਰਦੇ ਰਹਿਣਗੇ, ਲੋਕਾਂ ਨੂੰ ਲੋਕਾਂ ਨੂੰ ਰੱਖਣੋਂ ਹਟਾ ਦੇਣਗੇ ਜੀ।
ਦੇਖੋ ਇਹਦੇ ਹਾਂਜੀ,
ਬਹੁਤ ਸੋਹਣਾ ਸ਼ੌਂਕ ਲੋਕਾਂ ਨੂੰ ਪਿਆ, ਪਰ ਜਿਹੜੇ ਕੰਮ ਇਹ ਕਰਨ ਲੱਗੇ ਆ, ਫੈਸਲੇ ਦੇਣ ਲੱਗੇ ਆ, ਇੱਥੇ ਲੋਕ ਰੱਖਣੋਂ ਹਟ ਜਾਣਗੇ, ਮੈਂ ਦਾਅਵੇ ਨਾਲ ਕਹਿਣਾ। ਇਹ ਝੋਟਿਆ ਜਿਵੇਂ ਕਿਸੇ ਮੇਲੇ ਤੇ ਬਾਈ ਅੱਡੋ ਅੱਡੀ ਇਹਨਾਂ ਨੇ ਬਣਾਏ ਵੇ ਆ ਨਾ, ਉੱਥੇ ਆਪਦਿਆਂ ਦਾ ਕੱਢ ਦਿੰਦੇ ਆ, ਝੋਟਿਆਂ ਦੇ ਬੱਚੇ ਕੱਢ ਦਿੰਦੇ ਆ। ਇਹ ਵਧੀਆ ਨਹੀਂ ਹੈਗਾ
ਬਹੁਤ ਕੁਝ ਚੱਲਦਾ, ਸਿਫਾਰਸ਼ਾਂ ਚੱਲਦੀਆਂ ਨੇ, ਕਿਉਂਕਿ ਜੱਜ 2 ਦਿਨ ਪਹਿਲਾਂ ਜੱਜ ਹੋਰ ਚੱਲਦਾ, ਤੀਜੇ ਦਿਨ ਉਹ ਜੱਜ ਤਾਂ ਤੀਜੇ ਦਿਨ ਉਹ ਜੱਜ ਹੰਭ ਗਿਆ ਜਾਂ ਕਿੱਧਰ ਗਿਆ?
ਹੋਰ ਚੱਲਦਾ ਜੀ। ਬਾਕੀ ਮੈਂ ਇੱਕ ਜੱਜਮੈਂਟ ਤੇ ਮੈਂ ਹੋਰ ਹੈਰਾਨ ਆ ਬਾਈ, ਟੈਸਟੀਕਲਾਂ ਦੇ ਡੰਡੇ ਮਾਰ ਕੇ ਕੀ ਭਾਲਦੇ ਆ
ਬਾਈ ਜੀ? ਟੈਸਟੀਕਲ ਦੇਖੋ, ਕਈ ਵਾਰੀ ਨਾ ਗਰਮੀ ਲੱਗਦੀ ਆ, ਸਾਣ ਢਿੱਲੇ ਛੱਡ ਜਾਂਦਾ, ਕਈ ਵਾਰੀ ਸਾਵੇਂ ਹੋ ਜਾਂਦਾ ਜਾਂ ਮਾੜਾ ਮੋਟਾ ਕੋਈ ਡਰ ਲੱਗਦਾ ਤਾਂ ਇਕੱਠੇ ਕਰ ਜਾਂਦਾ।
ਨੱਕ ਨੂੰ ਝੂਟਾ ਵੱਜ ਗਿਆ ਵੀ ਤਾਂ ਵੀ ਸੁੰਗੜ ਜਾਂਦੇ ਆ।
ਵੀਰਾਂ ਨੂੰ ਬੇਨਤੀ ਆ, ਜਿਹੜੇ ਨੀਲੀ ਰਾਵੀ ਦਾ ਸ਼ੌਂਕ ਰੱਖਦੇ ਆ ਬਾਈ ਜੀ, ਪੂਰੀ ਮੈਂ ਨਹੀਂ ਕਹਿੰਦਾ ਇਹਦਾ ਸੀਮਨ ਲਓ, ਇਹਦਾ ਸੀਮਨ
ਕਿਸੇ ਦਾ ਵੀ ਲਓ ਬਾਈ, ਸਾਡੇ ਜਮਾ ਨਾ ਲਓ ਯਾਰ।
ਕਿਸੇ ਦਾ ਵੀ ਲਓ, ਪੂਰੀ ਪਰਖ ਕਰਕੇ ਵੀ ਇਹਦੀ ਕੀ ਡਿਟੇਲ ਆ, ਕੀ ਇਹਦੀ ਜਾਤ ਆ, ਕੀ ਇਹਦੀ ਦਿੱਖ ਆ, ਕੀ ਇਹ ਮਧਰੀ ਗੋਡੀ ਆ, ਕਿਹੜੀ ਗੋਡੀ ਆ, ਇਹ ਨਾ ਹੋਵੇ ਤੁਸੀਂ ਨੀਲੀ ਰਾਵੀ ਚ ਬੋਤਿਆਂ ਵਰਗੇ ਝੋਟਿਆਂ ਨੂੰ ਕੱਢਿਆਂ ਨੂੰ ਕਹਿ ਦੋ ਵੀ ਇਹ ਨੀਲੀ ਰਾਵੀ ਦਾ ਜੀ, ਇਹਦਾ ਸੀਮਨ ਲੈ ਲਓ, ਕਿੱਥੋਂ ਮਿਲੂਗਾ?
ਹਾਂਜੀ, ਕਿਹੋ ਜਿਹੀ ਬਾਡੀ ਬਣਤਰ ਅੱਖ ਦੀ ਨਹੀਂ ਪਛਾਣ ਬਾਈ, ਸਰੀਰ ਦੀ ਨਹੀਂ
ਨਾ ਹੋਏ, ਪਛਾਣ ਕਰਿਓ, ਪੂਰੀ ਪੂਰੀ ਜਾਂਚ ਪਰਖ ਕਰਕੇ ਫੇਰ ਇਹ ਲੈਣ ਤੇ ਹੋਇਆ। ਅਸੀਂ ਇਹ ਚੀਜ਼ ਦਾ ਵਿਰੋਧ ਕਰਦਾ ਮੈਂ ਸਖਤ ਜੱਜਾਂ ਦਾ ਵੀ ਜਿਹੜੇ ਇੱਕ ਚੈਂਪੀਅਨ ਝੋਟੇ ਨੂੰ ਪਿੱਛੇ ਲਿਜਾ ਰਹੇ ਨੇ ਤੇ ਜਿਹੜੇ ਝੋਟੇ ਦੇ ਕੋਈ ਹੈ ਨਹੀਂ, ਪੂਛ ਵੀ ਹੈ ਨਹੀਂ, ਉਹਨੂੰ ਅੱਗੇ ਕਰ ਰਹੇ ਨੇ। ਯਾਰ ਮੈਂ ਹੈਰਾਨ ਰਹਿ ਗਿਆ ਇਸ ਚੀਜ਼ ਤੇ ਬਾਈ ਜੀ, ਮੈਂ ਇਸ ਚੀਜ਼ ਦਾ ਵਿਰੋਧ ਕਰਦਾ ਸੀ, ਅੱਗੇ ਤੋਂ ਇਸ ਮੇਲਿਆਂ ਤੇ ਨਹੀਂ ਆਵਾਂਗੇ। ਜਿਹੜਾ ਕੋਈ ਚੰਗਾ ਮੇਲਾ, ਹਾਂ ਇਹ ਚੈਂਪੀਅਨ ਬਣਿਆ ਚੜਿੱਕ ਮੇਲੇ ਤੇ ਬਾਈ ਜੀ, ਮੈਂ ਉਹਨਾਂ ਨੂੰ ਸਵਾਗਤ ਕਰਦਾ ਬਾਈ ਦਾ ਧੰਨਵਾਦ ਕਰਦਾ, ਉਹਨਾਂ ਨੇ ਨਾਮ ਵੀ ਸਹੀ ਪਾਇਆ। 35,000 ਰੁਪਈਆ ਨੂੰ ਦੂਜੇ ਨੰਬਰ ਦਾ ਉਹਨਾਂ ਨੇ ਨਾਮ ਪਾਇਆ, ਸਰਟੀਫਿਕੇਟ ਨਾਲ ਦਿੱਤਾ, ਸਾਰਾ ਕੁਝ ਦਿੱਤਾ ਤੇ ਟੌਪ ਦਾ ਇਹਦੇ ਉੱਤੇ ਜਿਹੜਾ ਉਹਨਾਂ ਨੇ ਕੱਪੜਾ ਦਿੱਤਾ ਗਾ ਚੈਂਪੀਅਨ ਦਾ ਉਹ ਦਿੱਤਾ। ਮੈਂ ਕਹਿੰਦਾ ਯਾਰ ਉਹ ਵੱਖਰਾ ਇੱਕ ਮੇਲਾ ਗਾ ਬਾਈ ਜੀ। ਜੇ ਮੇਲੇ ਕਰਾਉਣੇ ਆ ਨਾ, ਮੈਂ ਕਹਿੰਦਾ ਵੀ ਲੁੱਟ ਨਾ ਕਰੋ, ਸਹੀ ਤਰੀਕੇ ਨਾਲ ਕਰੋ, ਜਿਹੜੇ ਆਮ ਲੋਕ ਆਉਂਦੇ ਆ ਵੀ ਖੁਸ਼ ਹੋਣ ਤੇ ਜਿਹੜੇ ਬੰਦੇ ਇੰਨੇ ਦਿਨ ਰਾਤ ਕਰਕੇ ਮਿਹਨਤ ਕਰਦੇ ਆ ਬਾਈ ਜੀ। ਆਪ ਅਸੀਂ ਨਹਾਉਂਦੇ ਨਹੀਂ, ਇਹਨਾਂ ਨੂੰ ਚਾਰਾਂ ਦਿਨਾਂ ਤੋਂ ਮਾਲਸ਼ਾਂ ਕਰੀ ਜਾਂਦੇ ਆ ਭਰਾਵਾ, ਸ਼ੈਂਪੂ ਲਾ, ਕਦੇ ਕੁਛ ਲਾ, ਤੇ ਤੁਸੀਂ ਇੱਥੇ ਇੱਕ ਜੱਜ ਆਉਂਦਾਗਾ, ਉਹ ਲੰਡਾ ਝੋਟਾ ਜਿਹਦੇ ਪੂਛ ਕੱਟੀ ਵੀ ਆ, ਕੋਈ ਉਹ ਪੈਰ ਨਹੀਂ ਸਿੱਧਾ ਧਰਦਾ, ਉਹਨੂੰ ਮੂਹਰੇ ਮਾਰਦਾ, ਜਿਹੜਾ ਇੱਕ ਚੈਂਪੀਅਨ ਝੋਟਾ ਉਹਨੂੰ ਪਿੱਛੇ ਮਾਰਦਾ। ਇਹ ਕਿੱਥੋਂ ਦਾ ਇਨਸਾਫ ਆ ਗਿਆ?
ਜੱਜ ਨੇ ਬਾਈ ਕਦੇ ਪਸ਼ੂ ਰੱਖੇ ਨਹੀਂ ਯਾਰ, ਮੈਂ ਤਾਂ ਕਹਿੰਦਾ ਵੀ ਉਹਨੂੰ ਜੱਜਮੈਂਟ ਦਾ ਹੱਕ
ਨਹੀਂ ਬਾਈ ਜੀ। ਮੈਂ ਕਹਿੰਦਾ ਜਿਹੜਾ 3 ਦਿਨਾਂ ਤੋਂ ਜੱਜ ਸਹੀ ਕੰਮ ਕਰ ਰਿਹਾ, ਉਹ ਜੱਜ ਚੌਥੇ ਦਿਨ ਕਿੱਥੇ ਉੱਡ ਗਿਆ? ਉਹ ਜੱਜ ਕੀ ਹੰਭ ਗਿਆ?
ਬਾਕੀ ਹਰਮੀਤ ਬਾਈ ਗੱਲ ਹੋਰ ਆ ਕਿ ਯਾਰ ਜਿਹੜੇ ਇਹਦੇ ਪਹਿਲਾਂ ਦੇ ਚੈਂਪੀਅਨ ਬਣ ਗਏ ਤੇ ਅੱਜ ਇਹਨਾਂ ਤੋਂ ਕੀ ਲਹਿ ਗਿਆ?
ਇਹਨਾਂ ਨੂੰ ਕੀ ਹੁੰਦਾ? ਹਾਂਜੀ,
ਜਿਹੜਾ ਇਹ ਅੱਜ ਮਗਰਲੇ ਨੰਬਰਾਂ ਤੇ ਵਾਗੇ ਤੇ ਵੀਰੇ ਅਸੀਂ ਫਿਰ ਨਾਲ ਲੈ ਫੁੱਲ ਲੈ ਕੇ ਹੁਣ ਅੱਜ ਅਸੀਂ ਸਾਰੇ ਖੱਟੇ ਤਾਂ ਨਹੀਂ ਲੈ ਸਕਦੇ।
ਸਾਹਮਣੇ ਬਾਈ ਜੀ ਦੇਖੋ, ਫੁੱਲਾਂ ਦੀ ਭੁੱਖ ਨਹੀਂ ਹੈਗੀ,
ਫੁੱਲਾਂ ਦਾ ਨਹੀਂ, ਨਾ ਹੀ ਬਾਈ ਪੈਸਿਆਂ ਦੀ ਆ, ਨਾ
ਫੁੱਲਾਂ ਨਾਲ, ਨਾ ਪੈਸੇ ਨਾਲ ਹੈਗਾ, ਠੀਕ ਆ। ਕਿਉਂਕਿ ਕਈ ਮੇਲਿਆਂ ਤੇ ਪੈਸੇ ਨਹੀਂ ਹੁੰਦੇ, ਇਕੱਲੇ ਫੁੱਲ ਜਾਂ ਸਰਟੀਫਿਕੇਟ ਹੀ ਹੁੰਦੇ ਆ। ਉਹ ਗੱਲ ਵੱਖਰੀ ਆ ਮੈਟਰ, ਉਹ ਨਹੀਂ ਆਇਆ ਵੀ ਅੱਜ ਆਪਾਂ ਫੁੱਲ ਲਾ ਲਿਆ ਵੀ ਫੇਰ ਜਿੱਤ ਗਏ, ਨਹੀਂ ਬਾਈ ਜੀ। ਮੈਂ ਇਹ ਕਹਿਣਾ ਵੀ ਜਿਹੜੇ ਲੋਕ ਇੱਥੇ ਆਉਂਦੇ ਆ, ਲੱਖਾਂ ਦੀ ਗਿਣਤੀ ਚ ਆਉਂਦੇ ਆ, ਹਜ਼ਾਰਾਂ ਦੀ, ਉਹਨਾਂ ਨੂੰ ਯਾਰ ਬੁੱਧੂ ਨਾ ਬਣਾਇਆ ਜਾਵੇ। ਉਹਨਾਂ ਨੂੰ ਦੱਸੋ ਵੀ ਯਾਰ ਇਹਦੀ ਲੱਤ ਦੇਖੋ, ਇਹਦੀ ਆਹ ਚੀਜ਼ ਦੇਖੋ, ਇਹਦੀ ਆਹ ਚੀਜ਼ ਦੇਖਣ ਵਾਲੀ ਆ। ਇੱਕ ਪਾਸੇ ਤਾਂ ਤੁਸੀਂ ਜਾਣੀ ਦੀ ਊਠ ਵਰਗਾ ਝੋਟਾ ਨੀਲੀ ਰਾਵੀ ਚ ਕੱਢ ਰਹੇ ਹੋ, ਇੱਕ ਪਾਸੇ ਤੁਸੀਂ ਕਹਿ ਰਹੇ ਹੋ ਵੀ ਮਧਰੀ ਗੋਡੀ ਹੈ ਨੀਲੀ ਰਾਵੀ ਦੀ।
ਮੋਹਰਾਂ ਦੇ ਕਰੈਕਟਰ। ਬਿਲਕੁਲ ਜੀ, ਸਹੀ ਬਾਈ ਜੀ, ਸਹੀ ਆ।
ਸੇਖੋਂ ਸਾਹਿਬ, ਠੀਕ ਹੈ ਨਾ ਇਹ?
ਬਾਕੀ ਸਿਰੇ ਬਾਈ ਨਾ ਕੀ ਚੱਕਰ ਆ, ਮੈਂ ਤਾਂ ਕਹਿੰਦਾ ਵੀ ਜੇ ਇਹਨਾਂ ਨੇ ਲੰਮਾ ਸਮਾਂ ਆਪਦੇ ਮੇਲੇ ਚਲਾਉਣੇ ਆ ਨਾ, ਇਹ ਪੱਖਪਾਤ ਨਾ ਕਰਨ, ਵਧੀਆ ਰਹਿਣ, ਨਹੀਂ ਤਾਂ ਉਹ ਦਿਨ ਦੂਰ ਨਹੀਂ ਲੋਕ ਇਹ ਮੱਝਾਂ ਤੋਂ ਫੇਰ ਦੂਰ ਵਗ ਜਾਣਗੇ ਛੱਡਣ।
ਹੂੰ ਹੂੰ ਹਾਂਜੀ ਬਾਈ ਜੀ, ਦੂਰ ਚਲੇ ਜਾਣਗੇ। ਸਾਡੀ ਨੌਜਵਾਨ ਪੀੜ੍ਹੀ ਬਹੁਤ ਆ ਗਈ ਸੇਖੋਂ ਸਾਹਿਬ, ਛੋਟੀ ਛੋਟੀ ਉਮਰ ਦੇ ਮੁੰਡੇ ਮੈਂ ਦੇਖ ਰਿਹਾ 4-5 ਦਿਨਾਂ ਤੋਂ ਵੀ ਦਿਨ ਰਾਤ ਇੱਕ ਕਰੀ ਫਿਰਦੇ ਆ ਬੱਚੇ ਹੈਂ, ਪਰ ਜਦੋਂ ਇਹ ਚੀਜ਼ਾਂ ਹੋਣਗੀਆਂ ਬਾਈ।
ਬਿਲਕੁਲ, ਮੈਂ ਸਾਨੂੰ ਖੁਸ਼ੀ ਹੁੰਦੀ ਆ। ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਾਈ, ਬਿਲਕੁਲ ਜੀ ਬਾਈ।